ਸਾਹਿਲ ਜੀ ਸਰ ਮੇਲਾਈ ਸਰਪੰਚ ਸਾਹਿਬ ਨਾਲ ਉਪਰੋਂ ਆਇਏ ਸੇਤੂ ਵੇਖਣੇ ਕੀ ਹੋਇਆ ਉਦੋਂ ਸਰ ਜੱਕਦਮ ਗੋਲੀਆਂ ਚੱਲੀਆਂ ਅਈ ਸਾਰ ਤੇ ਖਲੋਤੇ ਹੋਏ ਸੀ ਸਾਰੇ ਭੱਜਣ ਤੋਂ ਲੱਗ ਪਏ ਅਈ ਭੱਜਣ ਲੱਗੇ ਦੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੂ ਗੋਲੀ ਵੱਜ ਗਈ ਸਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਡੇ ਭੱਜ ਗਏ ਸਾਰੇ ਖਰਾਕ ਸੁਣ ਕੇ ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹਲੇ ਲਈ ਕੈਂਪ ਦਾ ਇਦੂ ਵਾਜਈਏ ਨਾ ਇੱਕ ਨਹੀਂ 10 ਬੰਦੇ ਹੀ ਘੱਟੋ ਘੱਟ 10 ਪਰ 10-12 ਗੋਲੀਆਂ ਇਕੱਠੀਆਂ ਚੱਲੀਆਂ ਤੇਰ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਮੈਂ ਮੇਲਾ ਦੇਖ ਰਿਹਾ ਸੀ ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਬਰ ਸਾਹਿਬ ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਬਰ ਸਾਹਿਬ ਚਲ ਗਏ ਸਾਭਾ ਸਰਪੰਚ ਸਾਹਿਬ ਉਹ ਵੀ ਅੰਬਰ ਸਾਹਿਬ ਚਲ ਗਏ ਪਹਿਲਾਂ ਹੀ 19:30 ਤੇ ਲੱਗੀ ਸਾਰਾ ਕੁਰਤਾ ਢੇਡ ਤੁਲੀ ਬੜੇ ਹੀ ਲਗਣਾ। ਭਜੀ ਸੇਨ ਬਾਬਾ ਬੁੱਧ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ ਸੀ ਸਲਾਨਾ ਮੇਲਾ ਹੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ ਤੇ ਰਾਤ ਇੱਕ ਦੋ ਸਿੰਗਰ ਪੇ ਲੋਗਾ ਕੇ ਚਲ ਗਏ ਸੀ ਤੇ 1:30 ਵਜੇ ਦਾ ਟਾਈਮ ਸੀ ਤੇ 2-3000 ਬੰਦਾ ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਿਹਾ ਸੀ ਤੇ ਸਾਰੇ ਆਪਣੀ ਮਸਤੀ ਨਾਲ ਮਿਲ ਮਿਲ ਅਨੰਦਮਾਨ ਨੇ ਮੰਨਦੇ ਜੀ ਸਰ ਪਿੱਛੇ ਆ ਕੇ ਇੱਥੇ ਛੜਕ ਛੜਕ ਦੇ ਉੱਪਰ ਛੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਹੀ ਮਤਲਬ ਸ਼ੂਟਰ ਜਿੱਦਾਂ ਕਹ ਲੋ ਹਨਾ ਮੂੰਹ ਮਾਂ ਬੰਨੇ ਹੋਣਾਂ ਨੇ ਸਿਰ ਤੇ ਪਰਨੇ ਬੰਨੇ ਮੂੰਹ ਬੰਨੇ ਮੂੰਹ ਬੰਨੇ ਹੀ ਜਾਂ ਮੂੰਹ ਟੱਕੇ ਹੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਹੀ ਪਿੰਡ ਦੇ ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ ਬੰਦੇ ਮਾੜੇ ਆ ਪਿਛਲੇ ਜਿਹੜੇ ਬੰਦੇ ਆਏ ਨਾ ਦੋ ਉਹ ਉਹਨਾਂ ਜਿਹੜੇ ਪਿਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਹ ਬੰਦਾ ਬਾਸੂਨ ਕਰਨ ਗਿਆ ਉਹਨੇ ਵੇਖ ਲਿਆ ਉਹਨੇ ਆ ਕੇ ਸਰਪੰਚ ਨੂੰ ਦੱਸਿਆ ਵੀ ਸਰਪੰਚ ਸਾਹਿਬ ਇਨਾਂ ਕੋ ਬੰਦੇ ਕੋ ਪਿਸਤੌਲ ਆੜੇ ਪਿੱਛੇ ਦੋ ਆਇਆ ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ ਕੌਣ ਜੇ ਉਹਨਾਂ ਨੇ ਕੱਢ ਕੇ ਸਰਪੰਚ ਦੇ ਗੋਲੀਆਂ ਮਾਰਨੇ ਸ਼ੁਰੂ ਕਰਤੀਆਂ ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ ਗੋਲੀਆਂ ਵਜ ਗਿਆ ਸਰਪੰਚ ਨੇ ਕੋਈ ਫੇਰ ਮਾਰੇ ਉਹਨਾਂ 'ਚ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ ਜ਼ਖਮੀ ਕਿ ਭੱਜਾ ਲੱਗਾ ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ ਚ ਦੋ ਤਿੰਨ ਗੋਲੀਆਂ ਮਾਰਤੀਆਂ ਜਦੋਂ ਗੋਲੀ ਚੱਲੀ ਆ ਪਹਿਲੋਂ ਬ੍ਰੈਸਟੋ ਵਾਲੇ ਪਿਸਤੌਲ ਹੀ ਉਹਨਾਂ ਕੋ ਸਰ ਦੋਵਾਂ ਨੇ ਚਲਾਈ ਗੋਲੀ ਜੋ ਗੋਲੀ ਚੱਲੀ ਆ ਪਿੰਡ ਦੇ ਪੋਰਵੀਤ ਇਹ 41 5 45 ਬੰਦੇ ਜ਼ਖਮੀ ਹੋਏ ਆ ਜੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ ਜਿਨ੍ਹਾਂ ਚੋਂ 2-3 ਜਣੇ ਜਿਆਦਾ ਸੀਰੀਅਸ ਵਾ ਤੇ ਬਾਕੀ ਇਹਦੇ ਲੱਤਾਂ 'ਵਾਂ ਚ ਗੋਲੀਆਂ ਵੱਜੀਆਂ ਸਰਪੰਚ ਸਾਹਿਬ ਸੀਰੀਅਸ ਆ ਜੀ ਉਹ ਇੱਧਰੋਂ ਭੱਜ ਗਿਆ ਜੀ ਪੈਦਲ ਪੈਦਲ ਇੱਧਰੋਂ ਭੱਜਾ ਜੀ ਅੱਗੋਂ ਅਸੀਂ ਰਸਤਾ ਰੋਕਿਆ ਸੀ ਬਲੌਕ ਕੀਤਾ ਸੀ ਇੱਧਰੋਂ ਭੱਜਾ ਫਿਰ ਗੱਲ ਇਹ ਹੀ ਕਿ ਸੰਗਤ ਹੀ ਮਗਰ ਅਸੀਂ ਨਾ ਭੱਜ ਸਕੇ ਸੰਗਤ ਕਹਿੰਦਾ ਕਿ ਉਹ ਸੰਗਤ ਦੀ ਆੜ ਚੋਂ ਭੱਜ ਗਿਆ ਜੀ ਉਹਨਾਂ ਮਨ ਅਨੁਸਾਰ ਗੋਲੀਆਂ ਚੱਲੀਆਂ ਕੋਈ 25-30 ਦੇ ਕਰੀਬ ਗੋਲੀਆਂ ਚੱਲੀਆਂ ਇਹਨਾਂ ਨਾਲ ਫਿਰ ਇਹ ਗੱਲ ਕੀਤੀ ਹੈ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ ਤੇ ਪਿੰਡ ਵਾਸੀ ਸਰਪੰਚ ਸਾਹਿਬ ਕਿੰਨੇ ਮਤਲਬ ਲੋਕ ਜਖਮੀ ਨੇ ਟੁੱਟੇ ਪੰਜ ਬੰਦੇ ਜੀ ਫਿਰ ਇੱਕ ਗੈਂਗਰ ਜਖਮੀ ਇੱਕ ਗੈਂਗਰ ਜਖਮੀ ਸਰਪੰਚ ਸਾਹਿਬ ਆਏ ਪੁਲਿਸ ਬਾਅਦ ਚੋਂ ਆਈ ਜੀ ਜਦੋਂ ਅਸੀਂ ਲੈ ਗਏ ਜਖਮੀਆਂ ਚੋਕ ਕੇ ਆਪਾਂ ਤੁਹਾਡੇ ਵੀ ਕਾਫੀ ਫੋਨ ਖਾਨ ਲੱਗਾ ਸਰ ਮੈਂ ਫਿਰ ਚੋਕੀ ਖੜਿਆ ਸਰਪੰਚ ਸਾਹਿਬ ਨੂੰ ਕੋਈ ਫੋਨ ਖਾਨ ਵੀ ਬ੍ਰਾਹਮਣ ਘਰ ਆਏ ਫਿਰ ਸਰ ਅਸੀਂ ਤੇ ਵੇਖੋ ਸਰਪੰਚਾ ਨੂੰ ਅਸੀਂ ਸਰ ਜਦੋਂ ਬੰਦੇ ਜਖਮੀ ਆਏ ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟੀ ਚੋਕ ਕੇ ਦੋ ਤਿੰਨ ਬੰਦੇ ਜਿਹੜੇ ਅਹੀਂ ਬਟਾਲੇ ਲੈ ਗਏ ਦੋ ਤਿੰਨ ਬੰਦੇ ਹਮਰਸਰ ਲੈ ਗਏ ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅਮਰਸਰ ਦਾਖਲਾ ਆ ਲੱਗਾ ਕੋਈ ਕਿਉਂ ਆਏ ਰੰਜਸ਼ਕੀ ਪਤਾ ਨਹੀਂ ਸਰਪੰਚ ਸਾਹਿਬ ਨਾਲ ਗੁਰੰਜਸ਼ੀ ਭਾਜੀ ਇਹ ਬਟਾਲੇ ਬਾਈਪਾਸ ਪਰਪਿੰਡ ਪੈਂਦਾ ਬੋਦੇ ਦੀ ਖੂਈ ਤੇ ਇੱਥੇ ਪੀਰਾਂ ਦਾ ਦਰਬਾਰ ਆ ਅੱਪੂ ਬੋਦੇ ਸ਼ਾਹ ਦਾ ਦੀ ਇਸਲਾਨਾ ਮੇਲਾ ਬਣਾਉਂਦੇ ਹਰ ਸਾਲ ਦੀ ਤਰ੍ਹਾਂ ਤੇ ਇਸ ਸਾਲ ਵੀ ਬੜੀ ਧੂਤਾਂਵਨਾ ਬਣਾਇਆ ਗਿਆ ਇਹ ਮਹੀਨਾ ਡੇਢ ਮਹੀਨਾ ਹੋ ਗਿਆ ਇਹ ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਮੇਲੇ ਦੀ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਰਾਤ ਕੋਈ 1.5 ਵਜੇ ਬੰਦੇ ਅਰਪਛਾਤੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਕਾਫੀ ਨਿੰਦਨਯੋਗ ਕਰਤੂਤ ਉਹਨਾਂ ਨੇ ਕੀਤੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਵਿੱਚ ਬੱਚੇ ਕਿੰਨੇ ਮਾਵਾਂ ਪੇੜਾ ਕਿੰਨੀਆਂ ਵਾਂ ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ ਉਹਨਾਂ ਫਾਇਰ ਕੀਤਾ ਜੀ ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ ਚਲੋ ਹਲੇ ਮਾਰ ਬਚਾ ਕਰ ਗਿਆ ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ ਜੇ ਕਿਤੇ ਹਿੱਟ ਹੋ ਜਾਂਦੀਆਂ ਸਾਡੇ 50 ਤੋਂ 30 ਜੀ ਮਰਨੇ ਹੀ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ ਇੱਥੇ ਉਹਨਾਂ ਨੂੰ ਮੁਲਾਦਤ ਚਾਹੀਦੀ ਉਹ ਵੀ ਐਨੀ ਮੌਕੇ ਦੇ ਉੱਤੇ ਤੇ ਬਾਕੀ ਕਿੰਨੇ ਕੋ ਫਾਇਰਿੰਗ ਭਾਜੀ ਉਸਲੇ ਮੌਕੇ ਤੇ ਹੋਈ ਭਾਜੀ ਫਾਇਰਿੰਗ 25 ਤੋਂ 30 ਰੋਹ ਦੇ ਵਿੱਚ ਫਾਇਰਿੰਗ ਹੋਈ ਆ ਜੀ ਦੇਖੋ ਕਿੰਨੇ ਜਾਣੇ ਸੀ ਕਿੱਥੇ ਆਏ ਮਹਾਰਾਜਾ ਜੱਟ ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ ਕੁਆੜਾ ਕੋ ਬੰਦਾ ਕੋਈ ਪਿਸ਼ਾਬ ਕਰਨ ਗਿਆ ਇਹ ਪਿਸ਼ਾਬ ਨੂੰ ਬਾਥਰੂਮ ਨੂੰ ਉਹਨੇ ਦੇਖਿਆ ਵੀ ਨਾ ਕੋ ਵੈਪਨ ਹੈ ਗਿਆ ਤੇ ਬੰਦੇ ਨੇ ਜਾਣ ਜੇ ਆ ਤੇ ਉਹਨੇ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ ਪਿੱਛੇ ਬੰਦੇ ਦੋ ਗਏ ਨਾ ਕੋ ਵੈਪਨ ਆ ਤੇ ਸਰਪੰਚ ਸਾਹਿਬ ਮੰਡਾਲ ਚ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ ਪੁੱਛਣਗੇ ਵੀ ਬੰਦੇ ਕਿੱਥੋਂ ਦੇ ਕਿਹੜੇ ਕੰਮਾਂ ਤੋਂ ਹੀ ਆਏ ਦੇ ਤੇ ਉਹ ਸਰਪੰਚ ਸਾਹਿਬ ਨੇ ਲੈ ਕੇ ਆ ਕੇ ਪੁੱਛੇ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਦੇ ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨ ਦਿੱਤਾ ਉਹਨਾਂ ਦਬਦਰ ਪਿਸਤਲ ਕੱਢ ਕੇ ਨਾ ਫੇਰ ਮਾਰਨੇ ਸ਼ੁਰੂ ਕਰਤੇ ਆ ਜੀ ਨਾ ਮਾਰਿਆ ਬ੍ਰੈਸ਼ ਜੀ ਸਰਪੰਚ ਦੇ ਕਿੰਨੇ ਲੱਗਿਆ ਫਾਇਰ ਸਰਪੰਚ ਦੇ ਮਾਰੇ ਦੋ ਫਾਇਰ ਲੱਗਿਆ ਜੀ ਤੇ ਸੀਰੀਅਸ ਹੈ ਜੀ ਕਿੰਨੇ ਬੰਦੇ ਜ਼ਖਮੀ ਹੋਏ ਟੋਟਲ ਜੀ 5 ਬੰਦੇ ਦਾ ਨਗਰ ਤੇ ਜ਼ਖਮੀ ਹੋਏ ਜੀ ਇੱਕ ਤਾਂ ਚਲੋ ਧੀ ਤੇ ਆਣੀ ਪਿੰਡ ਮੇਲਾ ਦੇਖਣ ਆਈ ਲੁਧਿਆਣੇ ਤੋਂ ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜਾਨਸ ਆਪਣੇ ਪਿੰਡ ਦੇ ਇਥੋਂ ਦੇ ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਜੋਗ ਹੀ ਵੀਰਾਂ ਸਾਰਿਆਂ ਦਾ ਇੰਨਾ ਬੜਾ ਉਪਰਾਲਾ ਕੀਤਾ ਗੈਂਟ ਢਾਲਾੜਾ ਕਈ ਇੱਕ ਫਰਾਰ ਹੋ ਗਿਆ ਇੱਕ ਢਾ ਲਿਆ ਇਹਨਾਂ ਨੇ ਉਹ ਵੀ ਜ਼ਖਮੀ ਹਾਂਜੀ ਜ਼ਖਮੀ ਆ ਦੀ ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਦੇ ਇੱਕ ਨੇ ਬੜੀ ਦਲੇਰੀ ਵਿਖਾਈ ਉਹ ਤੇ ਛਾਲ ਮਾਰ ਕੇ ਢਾ ਲਿਆ ਉਹਨੂੰ ਲੋਕ ਗਿਆ ਉੱਤੋਂ ਨਾ ਥੱਲੇੋਂ ਫੈਰ ਮਾਰਦੇ ਉਹਨੂੰ ਤੇ ਉਹਦੇ ਰੌਂਦ ਜ਼ਿਆਦਾ ਲੱਗੇ ਆ ਹਾਂ ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਸੀਗੇ ਵਿਦ ਲੇਜਿਸਟਰੀ ਆਫ ਗਨ ਸ਼ਾਟ ਉਹਦੇ ਚ 5 ਮੇਲ ਸੀਗੇ 1 ਫੀਮੇਲ ਸੀਗੀ ਤੇ ਇਹਨਾਂ ਚ ਜਿਹੜੇ ਟੋਟਲ ਜਿਹੜੇ ਛੇ ਪਿੰਡ ਛੇ ਤ체 ਪੇਸ਼ੈਂਟ ਵੀ ਰੈਫਰ ਕੀਤੇ ਗਏ ਛੇ ਉਹ ਗੁਨਾਹ ਦੇ ਅੰਮ੍ਰਿਤਸਰ ਵੱਲ ਰੈਫਰ ਕੀਤੇ ਪਏ ਇਹ ਛੱਡੀ ਕੋ तकरीबन ਪੌਣੇ 2 ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ ਉਸ ਤੋਂ ਬਾਅਦ ਥੋੜੇ ਦੋ ਦਿਨ ਪੇਸ਼ੈਂਟ ਇਕੱਠੇ ਆਏ ਆ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਤੱਕ 15 20 ਮਿੰਟ ਦੀ ਅਹ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਂਦੇ ਰਹੇ ਤਕਰੀਬਨ 2.5 ਇਹ ਬੋਦੇ ਦੀ ਖੂਈ ਤੇ ਦੱਸਿਆ ਜਾ ਰਿਹਾ ਜੋ ਵੀ ਬਹਾਰ ਕੰਡੀਸ਼ਨਾਂ ਦੇ ਵਿੱਚੋਂ ਕਿੰਨਿਆਂ ਦੀ ਬੇਕੀਕਲ ਸੀ ਕਿੰਨੇ ਨੇ ਸਹੀ ਸੀ ਕੰਡੀਸ਼ਨ ਅਹ ਇਹ ਤਾਂ ਹਰ ਫਿਲਹਾਲ ਅਹ ਤਕਰੀਬਨ 4 ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ 6 ਚੋਂ ਜਿਹੜੇ 4 ਪੇਸ਼ੈਂਟ ਸੀਗੇ ਇਹ ਬੋਦੇ ਦੀ ਖੂਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਆ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆਰ ਵਿੱਚ ਤਣਾਅ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਚ ਸਰਪੰਚ ਜੀ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਨਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਿਹੜੀ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋ ਫੜਿਆ ਉਹ ਹਸਪੀਟਲ ਹੈ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ